ਮਾਪੇ ਪਾਪ ਉਹ ਤਾਂ ਨਹੀਂ ਮਾਪੇ। ਤੁਹਾਨੂੰ ਮਾਪੇ ਸੱਚ ਵਿੱਚ ਧੰਨ ਮਾਪੇ। ਅੱਗੋਂ ਜਿਹਨਾਂ ਦੇ ਚੰਗੀ ਔਲਾਦ ਹੁੰਦੀ ਵੀਰ ਦੇ ਘਰ ਕੋਈ ਬੱਚ ਬਹੁਤ ਹੋ ਜਾਵੇ ਪਰ ਜਦ ਵੀ ਕੋਈ ਪਰਮਾਨਤ ਹੁੰਦੀ ਬਾਹਰ ਦੋਸ਼ ਕੇ ਬੰਦਾ ਜਿਹੇ ਕਰਦੇ ਪਰ ਤਲ ਹੀ ਸੋ ਜੰਨਿਆ ਵਿਦਾਂਗਰ ਕਮੇਟੀ ਬਣੀ ਹੈ ਬਣਾਈ ਹੈ ਇਹਨਾਂ ਨੇ ਸਾਡੇ ਜਿੱਕੀ ਸਿੰਘ ਜਸਲ ਜੀ ਦੇ ਪਰਲਾ ਜਿਹਨਾਂ ਨਾਲ ਜੋ ਡਿਊਟੀਆਂ ਲਗਾਈਆਂ ਪੂਰੀ ਇਮਾਨਦਾਰੀ ਨਾਲ ਡਿਊਟੀ ਦੇ ਰਹੇ ਨੇਗੇ ਚੌਧਰੀ ਨੰਦਰਾ ਗਾਦੀ ਬੈਠੇ ਨੇ ਜੀ ਤਖਵਾਰ ਚੋਨੇ ਨਾ ਵੈਲਕਮ ਹੈ ਗਿਆ ਜੀ ਸ਼ਗਲਾ ਜੀ ਬੈਠੇ ਰਹਤੇ ਇਹ ਵੀ ਸਾਡੇ ओके जी थैंक यू ਬਹੁਤ سارے ਸਨਮਾਨਿਤ ਸਿਖਸ਼ੀਤਾ ਸਾਡੇ ਦਰਮਿਆਨ ਬੈਠੀਆਂ ਨੇ ਸਾਡੇ ਸੀਨੀਅਰ ਸਿਟੀਜ਼ਨ 80 ਤੋਂ ਉੱਪਰ ਵਾਲੇ ਜਿਹਨਾਂ ਨੇ ਜੋ ਸਮਾਜ ਦੀ ਬਿਹਤਰੀ ਲਈ ਪ੍ਰਾਲੇ ਕਰਦੇ ਨੇ ਉਹ ਵੀ ਹਾਜ਼ਰ ਨੇ ਸਾਡੀ ਸੰਸਥਾ ਦੇ ਸਰਪ੍ਰਸਤ ਮਾਨਯੋਗ શ્રી ਤੇਰੇ ਗੋਪਤਾ ਜੀ ਮਾਨਯੋਗ ਬੜਪਾਲ ਗਿੱਲ ਜੀ ਕੋਪੀ ਚੰਪੇਰ ਜੀ ਜਗਨਨਾਥ ਜੀ ਤੇ ਦੇਵਜੀਤ ਜਗਮੀ ਜੀ ਵੀ ਬ੍ਰਾਜਮਾਨ ਨੇ ਸਾੜਿਆਂ ਨੂੰ ਜੀ ਆਇਆਂ ਕਹਦੇ ਆ ਮੈਂ ਬੇਨਤੀ ਕਰੂਗਾ ਬੜਪਾਲ ਸਿੰਘ ਗਿੱਲ ਸਾਡੇ ਸਰਪ੍ਰਸਤ ਨੇ ਤੇ ਸਾਡੀ ਸੰਸਥਾ ਦੇ ਪ੍ਰਧਾਨ ਵੀ ਰਹੇ ਨੇ ਸਮਾਜ ਸੇਵਕ ਅਹਿਮ ਯੋਗਦਾਨ ਪਾਉਂਦੇ ਰਹਿੰਦੇ ਨੇ ਫ੍ਰੌਮ ਟਾਈਮ ਟੂ ਟਾਈਮ ਬਹੁਤ سارے ਸੰਸਥਾਾਂ ਨਾਲ ਜੁੜੇ ਹੋਏ ਨੇ ਉਹਨਾਂ ਨੂੰ ਵੀ ਬੱਚੇ ਦੇਖਿਆ ਜੀ ਵਧੀਆ ਜੀ ਵਧੀਆ ਇੱਧਰ ਕਰ ਲਿਓ ਫੋਟੋ ਜੀ ਹਾਂ ਜੀ ਹਾਂ ਗਿਆਨੀ ਬਾਬਾ ਨਾਲ ਦੇ ਗੁਰੂ ਗ੍ਰੰਥ ਸਾਹਿਬ ਜੀ ਦਾ ਮਾਰਗ ਸਾਨੂੰ ਜਾਇ ਉਪਰਾਨ ਕਰਮ ਸੇ ਜਸਪੰਦਰ ਨੂੰ ਪੂਰੀ ਗਾਈਡਿੰਗ ਕਰਦੇ ਕਿਸੇ ਸਿਕੰਡਾ ਕੋਈ ਅਨਪੜ੍ਹ ਵੀ ਹੁੰਦੇ ਨੇ ਜਾਣ ਕਰਨੇ ਉਹਨਾਂ ਦਾ ਫਾਰਮ ਨਹੀਂ ਭਰਦੇ ਬਹੁਤ ਸਾਰੀਆਂ ਤਕਲੀਫਾਂ ਹੁੰਦੀਆਂ ਨੇ ਉਹਨਾਂ ਜਦ ਤਕਲੀਫਾਂ ਦੂਰ ਕਰਨ ਦਾ ਬੇੜਾ ਚੁੱਕਿਆ ਮੰਗਤ ਰਾਮ ਸਗੀਦਾ ਜੀ ਨੇ ਜੋਖਿ ਨੇ 12 ਮਾਰਾਂ ਸਾਲ ਤੋਂ ਐਸਜੀਆਈ ਦੀ ਬੜਾ ਜੋਗ ਬ੍ਰਾਂਚ ਦੇ ਵਿੱਚ ਸਾਡੇ ਬਾਸ ਮੁਲਾਜ਼ਮ ਨਹਿਰ ਦੇਵ ਦੇ ਕੁਝ ਨਾਂ ਦੇ ਅਵਾਜ਼ ਨੂੰ ਬੁਲੰਦ ਕਰਨ ਲਈ ਹੋਰ ਕਈ ਸਾਡੇ ਕੰਮ 'ਤੇ ਸਹਿਯੋਗ ਦਿੰਦੇ ਆ ਉੱਤਰਵਰਤ ਸੰਸਥਾ ਲਈ ਹੁੰਦਾ ਸਭ ਤੋਂ ਵੱਧ ਮਦਦਾਂ ਕਰਦੇ ਨੇ ਹਾਂਜੀ ਯੈਸ ਜੋ ਵੀ ਭਾਰਮਗੜਾ ਫਰੇ ਜਾਂਦੇ ਨੇ

아니 아니 아아 ਔਰ ਕਹਿੰਦੇ ਲੋਕ ਸਭ ਕਿਹਾ ਚਾਹੋਗੇ ਜੋ ਅੱਜ ਦਾ ਦਿਹਾੜਾ ਮਨਾਇਆ ਜਾ ਰਿਹਾ ਹੈ ਦੇਖੋ ਜੀ ਅੱਜ ਦਾ ਜੋ ਦਿਹਾੜਾ ਹੈ ਇਹ ਬੜਾ ਖੁਸ਼ੀ ਤੇ ਪਗਾਂ ਵਾਲਾ ਹੈ ਅੱਜ ਸਮੁੱਚੀ ਦੁਨੀਆ ਦੇ ਵਿੱਚ ਵਿਸ਼ਵ ਸੀਨੀਅਰ ਸਿਟੀਜ਼ਨ ਦੇ ਬੜੇ ਧੂਮਤਾਂ ਤੇ ਉਤਸਾਹ ਨਾਲ ਮਨਾਇਆ ਜਾ ਰਿਹਾ ਹੈ ਅੱਜ ਦੇ ਦਿਹਾੜੇ ਤੇ ਅਸੀਂ ਬਜ਼ੁਰਗਾਂ ਦੀਆਂ ਜੋ ਪਰੇਸ਼ਾਨੀਆਂ ਨੇ ਉਹਦੀ ਗੱਲ ਕਰਾਂਗੇ ਬਜ਼ੁਰਗਾਂ ਦੇ ਮਾਂ ਸਤਿਕਾਰ ਦੀ ਗੱਲ ਕਰਾਂਗੇ ਅੱਜ ਬਜ਼ੁਰਗਾਂ ਦੇ ਘਰਾਂ ਦੇ ਵਿੱਚ ਜੋ ਹਾਲ ਹੋ ਰਿਹਾ ਹੈ ਸਮਾਜ 'ਚ ਜੋ ਹਾਲ ਹੋ ਰਿਹਾ ਹੈ ਉਹਦੇ ਬਾਰੇ ਵਿਸਤਾਰਤ ਗੱਲਾਂ ਕਰਾਂਗੇ ਕਿਉਂਕਿ ਬਜ਼ੁਰਗ ਜਿਹੜੇ ਨੇ ਸਾਡੇ ਘਰ ਦੇ ਜਿੰਦਰੇ ਨੇ ਬਜ਼ੁਰਗ ਜਿਹੜੇ ਨੇ ਰੋਸ਼ਨ ਚਿਰਾਗ ਨੇ ਬਜ਼ੁਰਗਾਂ ਤੋਂ ਬਿਨਾ ਅਸੀਂ ਕੁਝ ਵੀ ਨਹੀਂ ਹਾਂ ਅੱਜ ਜੋ ਕੁਝ ਵੀ ਆ ਬਜ਼ੁਰਗਾਂ ਦੀ ਬਜ਼ੋਗਤਾ ਬਜ਼ੁਰਗਾਂ ਦੀ ਸੇਵਾ ਤੋਂ ਵੱਡਾ ਕੋਈ ਧਰਮ ਨਹੀਂ ਹੈ ਇਹਲੇ ਬਜ਼ੁਰਗਾਂ ਦਾ ਸਤਿਕਾਰ ਕਰਨਾ ਸਾਡਾ ਸਾਰਿਆਂ ਦਾ ਫਰਜ਼ ਬੰਦ ਹੈ ਪਰੰਤੂ ਬੜੇ ਦੁਖ ਦੀ ਗੱਲ ਹੈ ਕਿ ਅੱਜ ਜਗ੍ਹਾ-ਜਗ੍ਹਾ ਤੇ ਜਿਹੜੇ ਬਿਰਲਾ ਸ਼ਮਟੁਰੇ ਨੇਗੇ ਉਹ ਬੜਾ ਦੁਖਾਂਤ ਹੈ ਉਹ ਦੁਖਾਂਤ ਨੂੰ ਖਤਮ ਕਰੰਦੇ ਨੇ ਅਸੀਂ ਚਾਹਾਂਗੇ ਕਿ ਨੋਟਵਾਨ ਪੀੜੀ ਜੋ ਹੈ ਉਹ ਬਜ਼ੁਰਗਾਂ ਦਾ ਧਿਆਨ ਰੱਖੇ ਘਰ ਦੇ ਵਿੱਚ ਬਜ਼ੁਰਗਾਂ ਨੂੰ ਸਮਾਂ ਦੇਵੇ ਬਜ਼ੁਰਗਾਂ ਨਾਲ ਟੋਕਾ ਟਾਕੀ ਨਾ ਕਰੇ ਉਹਨਾਂ ਹੀ ਸੇਧਾ ਉਹਨਾਂ ਖਾਣ ਪੀਣ ਦਾ ਤੇ ਹੋਰ ਖਿਆਰ ਰੱਖਿਆ ਜਾਵੇ ਬਜ਼ੁਰਗਾਂ ਨੂੰ ਘਰੇ ਰੱਖ ਕੇ ਹੀ ਘਰਾਂ ਦੇ ਵਿੱਚ ਹੀ ਉਹਨਾਂ ਦਾ ਧਿਆਨ ਕੇ ਰੱਖਿਆ ਜਾਵੇ। ਬਜ਼ੁਰਗਾਂ ਨੂੰ ਕੋਈ ਵੀ ਪਰੇਸ਼ਾਨੀ ਨਾ ਦਿੱਤੀ ਜਾਵੇ। ਅੱਜ ਜਨਮ ਦਿਨ ਵੀ ਬਣਾਏ ਜਾਣਗੇ। ਅੱਜ ਜਨਮ ਦਿਨ ਵੀ ਬਣਾਏ ਜਾਣਗੇ ਜਿਹੜੇ ਪਿਛਲੇ ਕੰਨ ਜਨਮ ਦਿਨ ਨੇ। ਉਹਨਾਂ ਨੂੰ 33 33 ਸ਼ਖਸੀਤਾਂ ਦੇ ਜਨਮ ਦਿਨ ਬਣਾਏ ਜਾਣਗੇ। ਉਹਦੇ ਨਾਲ ਹੀ 90 ਸਾਲ ਤੋਂ ਉੱਪਰ ਵਾਲੇ ਪੰਜ ਸਾਡੇ ਸ਼ਖਸੀਤਾਂ ਨੇ ਉਹਨਾਂ ਨੂੰ ਸਨਮਾਨਿਤ ਕੀਤਾ ਜਾਵੇਗਾ। 20 ਸਾਡੇ ਕੋਲ ਸਮਾਜ ਸੇਵੀ ਸੰਸਥਾਵਾਂ ਦੇ ਆਗੂ ਨੇ ਉਹਨਾਂ ਨੂੰ ਸਨਮਾਨਿਤ ਕੀਤਾ ਜਾਵੇਗਾ। ਉਹਦੇ ਨਾਲ ਹੀ 80 ਸਾਲ ਦੇ ਸਾਡੇ ਕੋਲ 13 13 14 ਸਾਡੇ ਕੋਲ ਸ਼ਕਸ਼ੀਤਾ ਨੇ ਉਹਨਾਂ ਨੂੰ ਸਨਮਾਨਿਤ ਕੀਤਾ ਜਾਵੇਗਾ ਇਸ ਸਨਮਾਨ ਦੇ ਨਾਲ ਸਾਡੇ ਬਜ਼ੁਰਗਾਂ ਨੂੰ ਥੋੜਾ ਨਵਾਂ ਹੌਸਲਾ ਮਿਲੇਗਾ ਅਤੇ ਨਾਲ ਹੀ ਇਹ ਪਤਾ ਲੱਗੇਗਾ ਕਿ ਬਾਕੀ ਸੰਸਥਾ ਜੋ ਹੈ ਸਮਾਜ ਸੇਵਾ ਲੋਕ ਭਲਾਈ ਦੇ ਬਜ਼ੁਰਗਾਂ ਦੇ ਆਦਿ ਚਲ ਰਿਹਾ ਹੈ ਜੀ ਇਹ 25ਵਾਂ 25ਵਾਂ ਦਿਹਾੜਾ ਮਨਾ ਰਹੇ ਹਾਂ ਜੀ ਅਸੀਂ 25 ਸਾਲਾਂ ਦਿਹਾੜਾ ਜੀ ਸਿਲਵਰ ਜੁਬਲੀ ਦਿਵਸ ਹੈ ਜੀ ਇਹ ਸਿਲਵਰ ਜੁਬਲੀ ਦਿਵਸ ਮਨਾ ਰਹੇ ਹਾਂ 25 ਸਾਲ ਹੋ ਗਏ ਇਹ ਸੰਸਥਾ ਨੂੰ ਹੋਂਦ ਵਿੱਚ ਆਇਆ ਨੂੰ 25 ਸਾਲਾਂ ਤੋਂ ਇਹ ਸਸਤਾ ਬਚੁਰਗਾ ਦੇ ਕਿਪਲਾਈ ਦੇ ਕੰਮ ਕਰ ਰਹੀ ਹੈ ਜੀ ਨੇ ਮੈਸਰ ਆਪਣੀ சதਦੇਵ ਸ਼ਰਮਾ ਮੇਰਾ ਨਾਮ ਹੈ ਜੀ ਸ਼ਰਮਾ ਸਾਹਿਬ ਅੱਜ ਪੰਜਵਾਂ ਜਹਾੜਾ ਬਣਾਇਆ ਜਾਦਾ ਕਿਹੜਾ ਕੰਮ ਸਾਰੇ ਇਹ ਸਾਡੀ ਜਿਹੜੀ ਸੀਨੀਅਰ ਸਿਟੀਜ਼ਨ ਭਲਾਈ ਸਸਤਾ ਹੈ ਇਸ ਦੀ ਜੋ ਸਥਾਪਨਾ ਹੈ ਉਹ ਅੱਜ ਤੋਂ 25 ਸਾਲ ਪਹਿਲਾਂ ਹੋਈ ਸੀ ਔਰ ਸਮੇਂ ਸਮੇਂ ਸਰਸੀਂ ਬਹੁਤ ਤਰ੍ਹਾਂ ਦੇ ਪ੍ਰੋਗਰਾਮ ਇੱਥੇ ਆਯੋਜਿਤ ਕਰਦੇ ਆ ਜਿਦੇ ਵਿੱਚ ਵਿਸ਼ੇਸ਼ ਤੌਰ ਤੇ ਜਿੰਨੇ ਵੀ ਸੀਨੀਅਰ ਸਿਟੀਜ਼ਨ ਸਾਡੇ ਹੈਗੇ ਉਹਨਾਂ ਦੇ ਜਨਮ ਦਿਨ ਜਿਹੜੇ ਮਹੀਨੇ ਪੈਂਦੇ ਨੇ ਅਸੀਂ ਹਰ ਮਹੀਨੇ ਉਹਨਾਂ ਦਾ ਜਨਮ ਦਿਨ ਮਨਾਏ ਜਾਂਦੇ ਨੇ ਔਰ ਇਸ ਦੇ ਨਾਲ ਨਾਲ ਹੀ ਅਸੀਂ ਸੁੰਦਰ ਕਾਣ ਦੇ ਪਾਠ ਔਰ ਅਸੀਂ ਹੋਰ ਤਰ੍ਹਾਂ ਦੇ ਕਈ ਪ੍ਰੋਗਰਾਮ ਅਜਿਹੇ ਉਹ ਵੀ ਕੀਤੇ ਆ ਜਿਵੇਂ ਕਿ ਸਾਡੇ ਇਹ ਸਾਡੀਆਂ ਇਹ ਜਿਹੜੇ ਸੰਸਥਾਵਾਂ ਨੇ ਇਹਦੇ ਵਿੱਚ ਮੈਡੀਕਲ ਕੈਂਪ ਲਗਾਏ ਜਾਂਦੇ ਨੇ ਤੁਸੀਂ ਦੇਖ ਰਹੇ ਹੋ ਪਿਛਲੇ ਪਾਸੇ ਸਾਡੇ ਕਲੈਕਸ਼ਨ ਕੀਤੀ ਹੋਈ ਹੈ ਭਾਵੇਂ ਸਾਡੇ ਇਸ ਤਰ੍ਹਾਂ ਦੇ ਬਹੁਤ ਸਾਰੇ ਪ੍ਰੋਗਰਾਮ ਨੇ ਜਿਹੜੇ ਕਿ ਸੀਨੀਅਰ ਸਿਟੀਜ਼ਨ ਭਲਾਈ ਸੰਸਥਾ ਨੂੰ ਬਹੁਤ ਦੂਰ ਤੱਕ ਪਚਾਰ ਰਹੇ ਨੇ ਜਦੋਂ ਵੀ ਸਾਡੇ ਇੱਥੇ ਗਰਮੀ ਦੇ ਮੌਸਮੂਨ ਦੇ ਵਿੱਚ ਹੁੰਦਾ ਤਾਂ ਉਦੋਂ ਵੀ ਸਾਡੇ ਛਿਬੀਲਾ ਲਗਾਈ ਜਾਂਦੀਆਂ ਨੇ ਇਸ ਤਰ੍ਹਾਂ ਦੇ ਨਾਲ ਅਸੀਂ ਹਰ ਮਹੀਨੇ ਅਜਿਹੇ ਪ੍ਰੋਗਰਾਮ ਲਿਖਦੇ ਆ ਜਿਹਦੇ ਨਾਲ ਸਮਾਜ ਨੂੰ ਕੁਝ ਨਾ ਕੁਝ ਪ੍ਰਾਪਤ ਹੋਵੇ ਔਰ ਵਿਸ਼ੇਸ਼ ਕਰਕੇ ਸੀਨੀਅਰ ਸਿਟੀਜ਼ਨ ਦਾ ਸਤਕਾਰ ਮਾਣ ਜੋ ਹੈ ਉਹ ਰੱਖਿਆ ਜਾਂਦਾ ਹੈ ਔਰ ਇਸ ਥਾਂ ਦੇ ਉੱਤੇ ਜਿੰਨੇ ਵੀ ਸਾਡੇ ਸਾਥੀ ਇੱਥੇ ਆਉਂਦੇ ਨੇ ਉਹ ਮਨੋਰੰਜਨ ਵੀ ਕਰਦੇ ਨੇ ਤਾਸ਼ ਵੀ ਖੇਡਦੇ ਨੇ ਆਪਣੀਆਂ ਹੋਰ ਕਈ ਗੱਲਾਂ ਬਾਤਾਂ ਕਰਦੇ ਨੇ ਜਿੱਦਾਂ ਮਨ ਲਿਖਿਆ ਜਾਂਦਾ ਹੈਗਾ ਹਸਪਤਾਲਾਂ ਦੇ ਬਾਹਰ ਵੀ ਸਰਕਾਰੀ ਮੈਹਿਕਮੇ ਦੇ ਬਾਹਰ ਵੀ ਤੇ ਸਿਟੀ ਸਿਟੀ ਨੂੰ ਪਹਿਲ ਮਿਲੀਏਗੀ ਲੇਕਿਨ ਪਹਿਲ ਕਦੇ ਨਹੀਂ ਮਿਲਦੀ ਉਹਨਾਂ ਦੀ ਕੋਈ ਅਲੱਗ ਤੋਂ ਪਰਚੀ ਨਹੀਂ ਕੀਤੀ ਜਾਂਦੀ ਉਹਨਾਂ ਨੂੰ ਅਲੱਗ ਤੋਂ ਕੋਈ ਟਰੀਟਮੈਂਟ ਦਿੱਤਾ ਜਾਂਦਾ ਸਾਰੇ ਅਸੀਂ ਵਿਸ਼ੇਸ਼ ਤੌਰ ਤੇ ਦੇਖਦੇ ਆ ਭਾਵੇਂ ਬਹੁਤ ਤਰ੍ਹਾਂ ਦੀਆਂ ਸੁਵਿਧਾਵਾਂ ਦੱਸੀਆਂ ਜਾਂਦੀਆਂ ਨੇ ਲੇਕਿਨ ਇਹ ਇੰਪਲੀਮੈਂਟ ਜਿਹੜੀ ਹੈ ਉਹ ਕਈ ਥਾਵਾਂ ਤੇ ਹੁੰਦੀਆਂ ਨੇ ਕਈ ਥਾਵਾਂ ਤੇ ਨਹੀਂ ਵੀ ਹੁੰਦੀਆਂ ਪਰੰਤੂ ਸੀਨੀਅਰ ਸਿਟੀਜ਼ਨ ਇਸ ਗੱਲ ਤੋਂ ਬਿਲਕੁਲ ਨਰਾਸ਼ ਨੇ ਵੀ ਇਹਨਾਂ ਦੀ ਕੋਈ ਵਿਸ਼ੇਸ਼ ਲਾਈਨ ਨਹੀਂ ਬਣਾਈ ਜਾਂਦੀ ਔਰ ਉਹਨਾਂ ਨੂੰ ਕੋਈ ਇੰਨੀ ਸਹੂਲਤਾਂ ਨਹੀਂ ਦਿੱਤੀ ਜਾਂਦੀਆਂ ਪਰ ਕਈ ਥਾਵਾਂ ਤੇ ਇਹ ਹੁੰਦੀਆਂ ਵੀ ਨੇ ਪਰ ਸਾਨੂੰ ਹਲੇ ਜ਼ਰੂਰਤ ਹੈ ਇਸ ਗੱਲ ਦੀ ਵੀ ਸੀਨੀਅਰ ਸਿਟੀਜ਼ਨ ਦਾ ਵਿਸ਼ੇਸ਼ ਥਾਵਾਂ ਦੇ ਉੱਤੇ ਪ੍ਰੋਗਰਾਮਾਂ ਦੇ ਵਿੱਚ ਉਹਨਾਂ ਨੂੰ ਵਿਸ਼ੇਸ਼ ਥਾਂ ਦਿੱਤਾ ਜਾਵੇ ਮੇਰਾ ਪ੍ਰੋਫੈਸਰ சுரேਸ਼ ਮਾਰ ਗੁੱਟਾ ਗੁੱਟਾ ਸਾਹਿਬ ਕਿਸ ਤਰ੍ਹਾਂ ਦੇਖਦੇ ਆ ਅੱਜ ਇਹੜਾ ਬਣਾਇਆ ਜਾ ਰਿਹਾ ਜੀ 25 ਮਾ ਅੱਜ ਸਿਲਵਰ ਜੁਲਿ ਜੁਲਿ ਮਨਾਇਆ ਰਹੀ ਹੈ ਇਹ ਸਸਤਾ ਵੀ ਸਪਨਿਆ ਤੇ ਉਪਲਖਸ਼ ਪਾਛੇ ਸੀਨੀਅਰ ਸਿਟੀਜ਼ਨ ਡੇ ਇੰਟਰਨੈਸ਼ਨਲ ਸੀਨੀਅਰ ਜੇ ਸਿਟੀਜ਼ਨ ਡੇ ਹਰ ਸਾਲ 1 ਅਕਤੂਬਰ ਨੂੰ ਮਨਾਇਆ ਐਕਚੁਅਲੀ ਇਸ ਦਿਨ ਦਿਨ ਨੂੰ ਮਨਾਣ ਦਾ ਮੇਨ ਫੰਕਸ਼ਨ ਇਹ ਹੈ ਕਿ ਸਾਡੇ ਜਿਹੜੇ ਸੀਨੀਅਰ ਸਿਟੀਜ਼ਨ ਨੇ ਉਹਨਾਂ ਨੂੰ ਦੋ ਤਰੀਕੇ ਦੀਆਂ ਪ੍ਰੋਬਲਮਸ ਆਉਂਦੀਆਂ ਨੇ ਫਿਜ਼ੀਕਲ ਪ੍ਰੋਬਲਮਸ ਡੇ ਇਮੋਸ਼ਨਲ ਪ੍ਰੋਬਲਮਸ ਫਿਜ਼ੀਕਲ ਪ੍ਰੋਬਲਮਸ ਆ ਨਹੀਂ ਆਨੇ ਹੈਲਥ ਦੇ ਕਾਰਨ ਔਰ ਇਮੋਸ਼ਨਲ ਜਿਹੜੀ ਹੈ ਮੇਨਲੀ ਜਿਹਦੇ ਨਾਲ ਸਾਡਾ ਕੰਸਰਨ ਰਹਿੰਦਾ ਹੈਗਾ ਕਿ ਘਰਾਂ ਦੇ ਵਿੱਚ ਜਿਹੜੇ ਬਜ਼ੁਰਗ ਨੇ ਉਹ ਇਕੱਲਾਪਨ ਮਹਿਸੂਸ ਕਰਦੇ ਨੇ ਇਸ ਇਕੱਲੇਪਨ ਦੇ ਨਾਲ ਉਹਨਾਂ ਨੂੰ ਕਈ ਮੈਂਟਲ ਪ੍ਰੋਬਲਮਸ ਹੋ ਜਾਂਦੇ ਆਨੇ ਔਰ ਦੂਸਰਾ ਚੀਜ਼ ਇਹ ਹੈ ਕਿ ਇਸ ਦਾ ਉਪਲਬਧ ਜਿਹੜਾ ਹੈ ਹੋਰ ਵੀ ਹੈ ਜੀ ਜੀ ਇਹ ਬਜ਼ੁਰਗ ਕੋ ਪੀੜੇ ਤੋੜ ਕਰਾਂਦਾਗਾ ਤੁਹਾਡੀ ਸੰਸਦ ਵੱਲੋਂ ਕੀ ਉਪਰਾ ਲਗਦਾ ਹੈ ਇਹ ਜਿਹੜੇ ਸਾਡੇ ਕੋਲੇ ਆਉਂਦੇ ਆ ਅਸੀਂ ਉਹਨਾਂ ਨੂੰ ਉਹਦੀ ਹਰ ਤਰੀਕੇ ਦੇ ਨਾਲ ਹੈਲਪ ਕਰ ਦਿਆ ਕਈ ਜਿਹੜੇ ਆਂਦੇ ਨੇ ਕਿ ਉਹਨਾਂ ਦੇ ਬੱਚੇ ਜਿਹਨੇ ਉਹਨਾਂ ਨੂੰ ਤੰਗ ਕਰਦੇ ਨੇ ਅਸੀਂ ਉਹਨਾਂ ਦਾ ਕੇਸ ਕੋਰਟ ਦੇ ਵਿੱਚ ਵੀ ਲੈ ਕੇ ਜਾਣ ਦੀ ਜਰੂਰੀ ਹੈ ਕਿ ਉਹ ਤੁਹਾਡੀ ਸੰਸਦ ਦਾ ਮੈਂਬਰ ਹੋਣਾ ਚਾਹੀਦਾਗਾ ਨਹੀਂ ਐਸਾ ਕੋਈ ਨਹੀਂ ਕੋਈ ਵੀ ਸੀਨੀਅਰ ਸਿਟੀਜ਼ਨ ਸਾਡੇ ਕੋਲੇ ਆਂਦਾ ਹੈ ਅਸੀਂ ਉਸ ਦੀ ਭਰਪੂਰ ਹੈਲਪ ਕਰਦੇ ਹਾਂ Thank you